ਅੱਜਕੱਲ ਵਿਆਹਾਂ ਦੇ ਵਿੱਚ ਵੀ ਸੌਦੇਬਾਜ਼ੀਆਂ ਹੋਣ ਲੱਗੀਆਂ ਨੇ ਕਿ ਤੁਸੀਂ ਸਾਡੀ ਧੀ ਤੇ ਪੈਸਾ ਲਾ ਕੇ ਉਸ ਨੂੰ ਬਾਹਰ ਭੇਜੋ ਤੇ ਅਸੀਂ ਉਸ ਦਾ ਵਿਆਹ ਤੁਹਾਡੇ ਪੁੱਤ ਨਾਲ ਕਰਾਂਗੇ। ਪਰ ਕਈ ਵਾਰ ਪਰਿਵਾਰ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਅਜਿਹਾ ਕੁਝ ਵਾਪਰਿਆ ਨਵਾਂ ਸ਼ਹਿਰ ਦੇ ਪਿੰਡ ਦੁਰਗਾਪੁਰ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਦੇ ਨਾਲ, ਜਿਸ ਦਾ ਵਿਆਹ ਬਲਾਚੌਰ ਦੇ ਪਿੰਡ ਸੁਦਾ ਮਾਜਰਾ ਦੀ ਰਹਿਣ ਵਾਲੀ ਸੁਖਵਿੰਦਰ ਕੌਰ ਦੇ ਨਾਲ 2017 ਦੇ ਵਿੱਚ ਹੋਇਆ ਸੀ। ਪਰ ਵਿਆਹ ਤੋਂ ਬਾਅਦ ਇੱਕ ਬੇਟਾ ਵੀ ਹੋਇਆ। ਸੁਖਵਿੰਦਰ ਕੌਰ ਪਹਿਲਾਂ ਤਾਂ ਆਈਲੈਟਸ ਕਰ ਚੁੱਕੀ ਸੀ, ਜਿਸ ਦੇ ਵਿੱਚ ਉਸਦੇ ਪੰਜ ਬੈਂਡ ਆਏ ਸਨ। ਵਿਆਹ ਤੋਂ ਬਾਅਦ ਹੀ ਉਸ ਦੀ ਵਿਦੇਸ਼ ਜਾਣ ਦੀ ਇੱਛਾ ਸੀ, ਜੋ ਕਿ ਉਸਦੇ ਸਹੁਰਿਆਂ ਨੇ ਪੂਰੀ ਕੀਤੀ। ਸਹੁਰੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ 16 ਲੱਖ ਰੁਪਇਆ ਸੁਖਵਿੰਦਰ ਕੌਰ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤਾ, ਜਦਕਿ 9 ਲੱਖ ਰੁਪਇਆ ਕੈਸ਼ ਉਸ ਦੀ ਮਾਤਾ ਕੁਲਵਿੰਦਰ ਕੌਰ ਨੂੰ ਦਿੱਤਾ। ਇਹ ਇਲਜ਼ਾਮ ਸਹੁਰੇ ਪਰਿਵਾਰ ਦੇ ਵੱਲੋਂ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਸਾਂ ਪੈਸਾ ਇਕੱਠਾ ਕਰਕੇ ਅਸੀਂ ਆਪਣੀ ਨੂੰਹ ਨੂੰ ਇੰਗਲੈਂਡ ਭੇਜਿਆ ਸੀ, ਪਰ ਉੱਥੇ ਜਾ ਕੇ 2 ਮਹੀਨਿਆਂ ਬਾਅਦ ਉਸਨੇ ਸਾਨੂੰ ਬਲੌਕ ਕਰ ਦਿੱਤਾ, ਸਾਰੇ ਪਰਿਵਾਰ ਦਾ ਫੋਨ ਚੱਕਣਾ ਬੰਦ ਕਰਤਾ। ਇੱਥੋਂ ਤੱਕ ਕਿ ਆਪਣੇ 4 ਸਾਲ ਦੇ ਪੁੱਤ ਨੂੰ ਵੀ ਸੁਖਵਿੰਦਰ ਕੌਰ ਭੁੱਲ ਚੁੱਕੀ ਹੈ। ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਫਿਰ ਸਾਡੀ ਨੂੰਹ ਸਾਡਾ ਪੈਸਾ ਮੋੜੇ, ਸਾਡਾ 25 ਲੱਖ ਰੁਪਇਆ ਮੋੜੇ, ਜਾਂ ਫਿਰ ਸਾਨੂੰ ਇੰਗਲੈਂਡ ਬੁਲਾਵੇ। ਤਾਂ ਪਤੀ ਦੇ ਵੱਲੋਂ ਇਹ ਗੁਹਾਰ ਪੁਲਿਸ ਦੇ ਅੱਗੇ ਵੀ ਲਗਾਈ ਗਈ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਰ ਪਹਿਲਾਂ ਮਸਲਾ ਸੁਲਝਿਆ ਵੀ ਸੀ, ਪਰ ਉਸ ਤੋਂ ਬਾਅਦ ਵੀ 1 ਸਾਲ ਹੋ ਗਿਆ, ਕੋਈ ਵੀ ਫੋਨ ਜਿਹੜਾ ਹੈਗਾ ਸੁਖਵਿੰਦਰ ਕੌਰ ਦਾ ਨਹੀਂ ਆਇਆ। ਤਾਂ ਹੁਣ ਇਨਸਾਫ ਦੀ ਗੁਹਾਰ ਪਤੀ ਦੇ ਵੱਲੋਂ ਲਗਾਈ ਜਾ ਰਹੀ ਹੈ ਕਿ ਜਾਂ ਤਾਂ ਫਿਰ ਸਾਡਾ 25 ਲੱਖ ਰੁਪਇਆ ਮੋੜਿਆ ਜਾਵੇ ਜਾਂ ਫਿਰ ਮੈਨੂੰ ਇੰਗਲੈਂਡ ਬੁਲਾਇਆ ਜਾਵੇ।
ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ, ਦੁਰਗਾਪੁਰ ਰਹਿੰਦਾ ਮੈਂ।
ਕੀ ਹੋਇਆ ਤੁਹਾਡੇ ਨਾਲ?
ਮੈਂ ਜੀ ਸਿੱਧੂ ਮਾਜਰੇ ਵਿਆਹਿਆ ਸੀਗਾ ਬਲਾਚੌਰ ਦੇ ਕੋਲ।
ਕਿਹੜੇ ਸਾਲ?
2017 ਚ 23 ਤਰੀਕ ਨੂੰ ਪੰਜਵੇਂ ਮਹੀਨੇ ਵਿਆਹ ਹੋਇਆ ਸੀ ਮੇਰਾ। ਤੇ ਸੁਖਵਿੰਦਰ ਕੌਰ ਨਾਲ ਵਿਆਹ ਹੋਇਆ ਸੀ। ਉਹ 2-3 ਸਾਲ ਮੇਰੇ ਨਾਲ ਇੱਥੇ ਰਹੀ ਆ। ਉਹ ਪਿਆਰ ਹੁੰਦਾ ਸੀਗਾ ਬਥੇਰਾ, ਕਦੇ ਏਦਾਂ ਉਹਨੂੰ ਦਿਖਾਵੇ ਨਹੀਂ ਕੀਤਾ। ਜਦ ਦੀ ਉਹ ਬਾਹਰ ਗਈ ਆ, ਉਹਨੇ ਇੱਕ ਵਾਰ ਨਹੀਂ ਫੋਨ ਕੀਤਾ। ਬਲੌਕ 'ਚ ਫੋਨ ਪਾਇਆ ਮੇਰਾ।
ਕਿੰਨੇ ਸਾਲ ਹੋ ਗਏ ਬਾਹਰ ਗਏ?
ਬਾਹਰ ਗਈ ਨੂੰ ਉਹਨੂੰ ਹੋ ਗਏ 2 ਸਾਲ।
2 ਸਾਲ ਹੋ ਗਏ।
2 ਸਾਲ ਉਹਨੂੰ ਕਦੇ ਫੋਨ ਨਹੀਂ ਕੀਤਾ, ਨਾ ਪੁੱਛਿਆ ਹਾਲ ਚਾਲ। ਇੱਕ ਮੇਰੇ ਬੇਟਾ 4 ਸਾਲ ਦਾ, ਨਾ ਇਹਨੂੰ ਕਦੇ ਫੋਨ ਕੀਤਾ ਉਹਨੇ।
ਕਦੀ ਨਹੀਂ ਫੋਨ ਕੀਤਾ।
ਤਾਂ ਤੁਸੀਂ ਕभी ਹੁਣ ਆਪਣੀ ਸੱਸ ਨੂੰ ਪੁੱਛਿਆ, ਸਹੁਰੇ ਨੂੰ ਪੁੱਛਿਆ ਤੁਸੀਂ?
ਉਹਨਾਂ ਨਾਲ ਵੀ ਮੇਰਾ ਕੋਈ ਕਨੈਕਟ ਨਹੀਂ, ਉਹਨਾਂ ਨੂੰ ਵੀ ਕੋਈ ਫੋਨ ਫਾਨ ਨਹੀਂ।
ਤੁਸੀਂ ਮਿਲੇ ਸੀ ਤੁਸੀਂ ਉਹਨਾਂ ਨੂੰ?
ਤਲਾਕ ਮੰਗਦੇ, ਉਹਨਾਂ ਨੇ ਤਾਂ ਕਈ ਸੁਨੇਹੇ ਭੇਜੇ ਕਈਆਂ ਕੋਲ, ਤਲਾਕ ਮੰਗਦੇ ਉਹ ਤਾਂ।
ਤਲਾਕ ਮੰਗਦੇ ਆ?
ਤਲਾਕ ਮੰਗਦੇ।
ਤਾਂ ਤੁਸੀਂ ਬਾਹਰ ਭੇਜਿਆ ਸੀ ਉਹਨਾਂ ਨੂੰ?
ਬਾਹਰ ਅਸੀਂ ਭੇਜਿਆ ਸੀ।
ਕਿੰਨਾ ਪੈਸਾ ਖਰਚ ਹੋਇਆ?
16 ਲੱਖ ਤਾਂ ਅਸੀਂ ਜਿੱਦਾਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਾਇਆ ਸੀ, 9 ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ।
ਅੱਛਾ।
ਉਹਦੀ ਸੱਸ ਨੂੰ, ਆਪਣੀ ਮੰਮੀ ਨੂੰ।
ਅੱਛਾ।
ਹਾਂਜੀ, ਸਾਡੇ ਘਰੇ ਇੱਥੇ।
ਬਾਹਰ ਭੇਜਿਆ।
ਹਾਂਜੀ।
ਅੱਛਾ, ਘਰੇ ਆਉਂਦੇ।
ਹਾਂਜੀ।
ਤਾਂ ਕभी ਫੋਨ ਨਹੀਂ ਕੀਤਾ ਇੱਕ ਵਾਰ?
ਫੋਨ ਇੱਕ ਵਾਰ ਨਹੀਂ।
ਤੁਸੀਂ ਕभी ਕੋਸ਼ਿਸ਼ ਕੀਤੀ?
ਬਲੌਕ 'ਚ ਪਾਏ ਨੰਬਰ ਸਾਡੇ ਸਾਰੀ ਫੈਮਿਲੀ ਦੇ।
ਤੁਸੀਂ ਤੁਹਾਡਾ ਬ੍ਰਦਰ ਵੀ ਉੱਥੇ ਹੈਗਾ ਹੈ?
ਬ੍ਰਦਰ ਉੱਥੇ ਹੈਗਾ, ਪਰ ਬ੍ਰਦਰ ਨਾਲ ਗੱਲ ਹੁੰਦੀ ਆ, ਉਹਨੇ ਕਦੇ ਗੱਲ ਕੀਤੀ ਨਹੀਂ ਹੈਗੀ।
ਤੁਹਾਡੇ ਨਾਲ ਕਦੇ। ਹੁਣ ਮੰਗ ਤੁਸੀਂ ਕੀ ਕਰਦੇ ਹੋ? ਤੁਹਾਡੇ ਡੈਡੀ, ਤੁਸੀਂ ਪਰਚਾ ਵੀ ਕਰਾਤੇ ਉਹਦੇ ਖਿਲਾਫ ਉਹਨਾਂ ਦੇ।
ਮੰਗ ਇਹੀ ਆ ਵੀ ਹੁਣ ਜਾਂ ਬਾਹਰ ਸੱਦ ਲਵੇ ਜਾਂ ਇੱਥੇ ਆ ਕੇ ਹੁਣ ਸਾਂਭੇ ਆ, ਬੇਟਾ ਵੀ ਹੁਣ ਮੇਰਾ ਇੱਥੇ, ਇਹਨੂੰ ਸਾਂਭੇ, ਹੁਣ ਮੈਂ ਵੀ ਕੋਈ ਮੋਹਰੇ ਕੰਮ ਕਰਾਂ ਕੋਈ।
ਤੁਸੀਂ ਕੀ ਕੰਮ ਕਰਦੇ?
ਮੈਂ ਪਲੰਬਰ ਦਾ ਕਰਦਾ ਜੀ ਕੰਮ।
ਪਲੰਬਰ ਦਾ ਕੰਮ।
ਹਾਂਜੀ।
ਉਹ ਇੰਗਲੈਂਡ 'ਚ ਹੈ?
ਉਹ ਇੰਗਲੈਂਡ 'ਚ।
ਉਹ ਕੀ ਕਰਦੀ?
ਉਹ ਉੱਥੇ ਰੈਸਟੋਰੈਂਟ 'ਚ ਕੰਮ ਕਰਦੀ।
ਰੈਸਟੋਰੈਂਟ 'ਚ ਕੰਮ।
ਸਾਡਾ ਜਾਂ ਤਾਂ 25 ਲੱਖ ਵਾਪਸ ਸਾਡਾ ਕਰੇ ਜਾਂ ਸਾਡੇ ਤਾਂ ਪੈਸੇ ਵੀ ਲੈ ਗਈ ਆ। ਨਾ ਅਸੀਂ ਗਾਂਹ ਜੋਗੇ ਆ ਜਿਹੜਾ ਮੇਤੇ ਲਾ ਕੇ ਗਾਂਹ ਮੈਨੂੰ ਭੇਜਿਆ ਜਾਵੇ। ਅਸੀਂ ਤਾਂ ਫਿਰ ਡੁੱਬ ਗਏ ਹੁਣ, ਬੱਚੇ ਦੇ ਵੀ ਲੱਗਦੇ ਆ, ਉਹਦੀ ਫੀਸ ਉਹਨੂੰ ਵੀ ਸਾਂਭਦੇ ਆ।
ਨਾਲ ਬੱਚਾ ਵੀ ਸਾਹਮਣਾ। ਬੱਚਾ ਪੜ੍ਹਦਾ ਹੈ?
ਬੱਚਾ ਪੜ੍ਹਦਾ ਏ।
ਕਿਹੜੇ ਕਲਾਸ 'ਚ ਹੈ?
ਕੇਜੀ ਚ ਹਾਲੇ ਤਾਂ।
ਕੇਜੀ 'ਚ।
ਹਾਂਜੀ।
ਹੁਣ ਡਿਮਾਂਡ ਕੀ ਹੈ? ਪਰਚਾ ਦਰਜ ਹੋ ਗਿਆ ਹੁਣ।
ਡਿਮਾਂਡ ਇਹੀ ਇਨਸਾਫ ਮਿਲਿਆ ਜਾਵੇ ਸਾਨੂੰ, ਜਾਂ ਤਾਂ ਇੱਥੇ ਆ ਕੇ ਰਵੇ ਜਾਂ ਸਾਡੇ ਪੈਸੇ ਵਾਪਸ ਕਰੇ।
ਕੋਰਟ ਮੇਂ ਵੀ ਤੁਹਾਡਾ ਹੋਇਆ?
ਕੋਰਟ ਮੈਰਿਜ ਹੋਇਆ ਜੀ, ਆ ਸਰਟੀਫਿਕੇਟ ਹੈ ਕੋਰਟ ਮੈਰਿਜ। ਤੇ ਇਦਾਂ ਨਾ, ਤੇ ਜਿਹੜੀਆਂ ਫੋਟੋਆਂ ਫੋਟੋਆਂ ਵੀ ਸੀਗੀਆਂ ਸਾਡੀਆਂ ਸਾਰੀਆਂ ਇੱਥੇ ਵਿਆਹ ਦੀਆਂ ਐਲਬਮਾਂ, ਵੀਡੀਓ ਵੂਡੀਓ, ਉਹ ਸਾਰੀਆਂ ਕੋਈ ਚੱਕ ਕੇ ਲੈ ਗਈ, ਨਾਲੇ ਉਦੋਂ ਲੈ ਗਈ। ਪਹਿਲਾਂ ਹੀ ਪਲਾਨ ਸੀਗਾ ਉਹਨਾਂ ਦਾ, ਸੱਸ ਪਹਿਲੇ ਚੱਕ ਕੇ ਲੈ ਗਈ, ਜਿੱਦਾਂ ਉਹ ਵੀ ਇੱਥੇ ਰਹਿੰਦੀ ਹੁੰਦੀ ਸੀ ਸਾਡੇ ਸੱਸ ਹੁੰਦੀ ਆ ਕੇ।
ਅੱਛਾ, ਤੁਹਾਡੀ ਸੱਸ ਤੁਹਾਡੇ ਕੋਲ ਆਉਂਦੀ ਸੀ?
ਉਹ ਆ ਜਾਂਦੀ ਸੀਗੀ ਇੱਥੇ, ਦੂਏ ਤੀਏ ਦਿਨ ਆ ਜਾਂਦੀ ਹੁੰਦੀ ਸੀਗੀ।
ਅੱਛਾ ਜੀ।
ਉਹ ਲੈ ਲੂਗਾ ਚੱਕ ਕੇ, ਤੇ ਹੁਣ ਮੈਨੂੰ ਧਮਕੀਆਂ ਮਿਲ ਰਹੀਆਂ ਬਲਾਚੌਰ ਵੱਲੋਂ, ਉਹਨੂੰ ਬੰਦਿਆਂ ਵੱਲੋਂ ਵੀ ਜਾਂ ਤਾਂ ਤਲਾਕ ਲਵੋ ਜਾਂ ਫਿਰ ਨਤੀਜਾ ਭੁਗਤਣਾ ਪੈਣਾ।
ਕੀ ਕਹਿੰਦੇ?
ਏਦਾਂ ਡਰਾਉਂਦੇ ਆ ਸਾਨੂੰ ਬਹੁਤ।
ਤਾਂ ਤੁਸੀਂ ਕੀ ਕਰੋਗੇ? ਤੁਸੀਂ ਤਲਾਕ ਕਰੋਗੇ ਹੁਣ?
ਅਸੀਂ ਤਾਂ ਹੁਣ ਪਰਚਾ ਕੀਤਾ, ਦੇਖੋ ਹੁਣ ਕੀ ਆਉਂਦਾ ਰਿਜ਼ਲਟ।
ਇਹ ਪੂਰਾ ਮਾਮਲਾ ਕੀ ਹੈ ਜੇ ਤੁਸੀਂ ਅੱਜ ਇੱਥੇ ਸਾਰੇ ਆਪਣੇ ਪਰਿਵਾਰ ਇਕੱਠੇ ਹੋਏ ਹੋ?
ਮੈਂ ਸਰਵਣ ਸਿੰਘ ਭੋਲਾ ਜੀ, ਦੁਰਗਾਪੁਰ ਤੋਂ ਸਾਬਕਾ ਸਰਪੰਚ ਜੀ। ਪਹਿਲਾਂ ਮੈਂ ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ ਜੀ। ਤੇ ਮਸਲਾ ਤਾਂ ਸਰ ਇਹ ਆ ਤੇ ਮੇਰੇ ਘਰ ਵਾਲੀ ਮਰੀ ਨੂੰ 15 ਕੁ ਸਾਲ ਹੋ ਗਏ ਜੀ। ਉਸ ਤੋਂ ਬਾਅਦ ਮੇਰੀ ਸਾਲੇ ਹਾਰ ਦਾ ਤਲਾਕ ਹੋਇਆ ਸੀ ਮੇਰੇ ਸਾਲੇ ਨਾਲ ਜੀ। ਉਹ ਮੇਰੇ ਕੋਲ ਇੱਥੇ ਦੁਰਗਾਪੁਰ ਦੇ ਵਿੱਚ ਰਹਿਣ ਲੱਗ ਪਏ 15-20 ਸਾਲ ਤੋਂ ਜੀ। ਉਹਦੇ ਵੀ ਤਿੰਨ ਬੱਚੇ ਸੀਗੇ ਜੀ। ਬੱਚੇ ਪਹਿਲਾਂ ਛੋਟੇ ਸੀ, ਹੁਣ ਵੱਡੇ ਹੋ ਗਏ ਜੀ। ਮੈਂ ਤਿੰਨ ਬੱਚੇ ਉਹਦੇ ਵਿਆਹੇ ਜੀ ਤੇ ਦੋ ਬੱਚੇ ਹੋਰ ਪਾਸੇ ਵਿਆਹੇ ਆ। ਜਿਹੜਾ ਮਨਪ੍ਰੀਤ ਸਿੰਘ ਹੈ, ਸਿੱਧੂ ਮਾਜਰੇ ਸੁਖਵਿੰਦਰ ਕੌਰ ਨਾਲ ਵਿਆਹਿਆ ਜੀ 2017 ਦੇ ਵਿੱਚ ਜੀ।
ਇਹ ਸਿੱਧੂ ਮਾਜਰਾ ਕਿੱਥੇ ਪੈਂਦਾ ਹੈ?
ਇਹ ਬਲਾਚੌਰ ਚ ਪੈਂਦਾ ਜੀ, ਬਲਾਚੌਰ ਦੇ ਨਾਲ ਹੀ ਪੈਂਦਾ ਜੀ। ਉਹ ਗਰੀਬ ਪਰਿਵਾਰ ਸੀਗਾ ਜੀ। ਉਹ ਕਹਿੰਦੇ ਅਸੀਂ ਦਾਜ ਨਹੀਂ ਦੇਣਾ। ਮੈਂ ਦਾਜ ਵੀ ਨਹੀਂ ਲਿਆ, ਸਾਰਾ ਖਰਚਾ ਮੈਂ ਆਪਣੇ ਕੋਲੋਂ ਕਰਕੇ ਜੀ ਉਹ ਕੁੜੀ ਵਿਆਹ ਕੇ ਇੱਥੇ ਲਿਆਂਦੀ। 2-3 ਸਾਲ ਰਹੀ, ਉਹਦੇ ਇੱਕ ਬੇਟਾ ਪੈਦਾ ਹੋਇਆ ਜੀ 2 ਸਾਲ ਬਾਅਦ।
ਮੁੜ ਕੇ ਜੀ ਉਹ ਕਹਿੰਦੀ ਮੈਂ ਬਾਹਰ ਜਾਣਾ ਜੀ। ਚਲੋ ਅਸੀਂ ਕਿਸੇ ਏਜੰਟ ਨਾਲ ਗੱਲ ਕੀਤੀ, ਉਹਨੇ ਐਲਟ ਕੀਤੀ ਸੀ, 5 ਨੰਬਰ ਆਏ ਸੀਗੇ ਬੈਂਡ ਜੀ ਉਹਦੇ। ਏਜੰਟ ਨੇ ਉਹਦਾ ਵੀਜ਼ਾ ਲਵਾ ਦਿੱਤਾ ਜੀ 2023 ਦੇ ਵਿੱਚ। 25 ਲੱਖ 'ਚ ਸਾਡੀ ਗੱਲ ਹੋਈ ਜੀ।
ਕਿੱਥੇ ਭੇਜਿਆ ਉਹਨੂੰ?
ਇੰਗਲੈਂਡ ਜੀ। ਤੇ 16 ਲੱਖ ਰੁਪਈਆ ਮੈਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਵਾਇਆ ਜੀ।
ਜਿਹੜੀ ਨੂੰਹ ਹੈ?
ਜਿਹੜੀ ਨੂੰਹ ਮੇਰੀ ਜੀ। ਤੇ 9 ਲੱਖ ਰੁਪਈਆ ਮੈਂ ਕੈਸ਼ ਦਿੱਤਾ ਜੀ। ਉਹਦੀ ਮੰਮੀ ਔਰ ਡੈਡੀ ਉਹਦੇ ਆਏ ਸੀਗੇ, ਕਹਿੰਦੇ ਅਸੀਂ ਤੁਹਾਡੇ ਪੈਸੇ ਵਾਪਸ ਕਰ ਦੇਵਾਂਗੇ ਜੀ, ਤੇ ਨਾਲੇ ਤੁਹਾਡੇ ਬੱਚੇ ਆ ਮਨਪ੍ਰੀਤ ਸਿੰਘ ਨੂੰ ਅਸੀਂ ਤੇ ਆ ਛੋਟੇ ਬੱਚੇ ਨੂੰ ਅਸੀਂ ਇੰਗਲੈਂਡ ਇਹ ਕੁੜੀ ਸੱਦ ਲਊਗੀ ਜੀ। ਮੁੜ ਕੇ ਜਦੋਂ ਚਲੇ ਗਏ ਜੀ, ਉਹਨੇ 2 ਮਹੀਨਿਆਂ ਬਾਅਦ ਹੀ ਉਹਨੇ ਸਾਡੇ ਨੰਬਰ ਵੀ ਬਲੌਕ ਕਰ ਦਿੱਤੇ ਜੀ ਤੇ ਸਾਡੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਮੁੰਡੇ ਨਾਲ ਵੀ, ਆਪਣੀ ਸੱਸ ਨਾਲ ਵੀ, ਮੇਰੇ ਨਾਲ ਜੀ ਉਹਨੇ ਨੰਬਰ ਬਲੌਕ ਕਰ ਦਿੱਤੇ ਜੀ। ਸਾਨੂੰ ਸ਼ੱਕ ਪੈ ਗਈ ਵੀ ਇਹ ਕੀ ਗੱਲ ਹੋ ਗਈ ਜੀ। ਉਹ ਜਦੋਂ ਅਸੀਂ ਪਤਾ ਕੀਤਾ ਜੀ, ਉਹ ਹੋਰ ਕਿਸੇ ਮੁੰਡੇ ਨਾਲ ਉੱਥੇ ਇੰਗਲੈਂਡ ਦੇ ਵਿੱਚ ਜਾ ਕੇ ਰਹਿਣ ਲੱਗ ਪਈ ਜੀ। ਤੇ ਮੁੜ ਕੇ ਮੈਂ ਗੇੜਾ ਮਾਰਿਆ ਜੀ ਉੱਥੇ ਇੰਗਲੈਂਡ, ਮੈਂ ਜਾਂਦਾ ਰਹਿੰਦਾ, ਆਪਣੇ ਬੇਟਾ ਵੀ ਆ ਮੇਰਾ ਉੱਥੇ ਇੰਗਲੈਂਡ 'ਚ ਜੀ। ਉਹ ਕਹਿੰਦੀ ਜੀ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਨਾ ਮੈਂ ਪੈਸੇ ਵਾਪਸ ਕਰਨੇ ਆ ਜੀ ਤੇ ਨਾ ਮੈਂ ਇਹਨਾਂ ਨੂੰ ਸੱਦਣਾ, ਮੇਰਾ ਦੁਰਗਾਪੁਰ ਦੇ ਵਿੱਚ ਕੋਈ ਲੈਣ ਦੇਣ ਹੈ ਨਹੀਂ ਜੀ। ਫੇਰ ਜੀ ਮੈਂ ਉਹਦੀ ਮੰਮੀ ਨਾਲ ਗੱਲ ਕੀਤੀ ਜੀ, ਉਹ ਕਹਿੰਦੀ ਆ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਤਾਂ ਦੇਣੇ ਨਹੀਂ ਹੈਗੇ ਪੈਸੇ, ਨਾ ਤੁਹਾਡੇ ਨਾਲ ਰਿਸ਼ਤੇਦਾਰੀ ਆ ਸਾਡੀ ਕੋਈ, ਵੀ ਤਲਾਕ ਕਰੋ ਤੁਸੀਂ। ਤੇ ਮੈਂ ਕਿਹਾ ਉਹ ਤਲਾਕ ਇੱਦਾਂ ਨਹੀਂ ਹੁੰਦੇ। ਅਸੀਂ ਫਿਰ ਪੰਚਾਇਤ ਇਕੱਠੀ ਕੀਤੀ ਜੀ, ਆਪਣੀ ਬਰਾਦਰੀ ਇਕੱਠੀ ਕੀਤੀ ਜੀ। ਉਹਨਾਂ ਨੇ ਵੀ ਇਹੀ ਫੈਸਲਾ ਕੀਤਾ ਵੀ ਉਹ ਕੁੜੀ ਆਵੇ, ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਜਾਵੇ, ਇੱਥੇ ਦੁਰਗਾਪੁਰ ਆਵੇ। ਉਹ ਕਹਿੰਦੇ ਕੋਈ ਨਹੀਂ ਜੀ, ਦੇਖਾਂਗੇ, ਸੋਚਾਂਗੇ ਜੀ। ਉਹਨਾਂ ਨੇ ਕੋਈ ਲੜ ਸਿਰਾ ਫੜਾਇਆ ਨਹੀਂ ਜੀ। ਮੁੜ ਕੇ ਮੈਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦੇ ਦਿੱਤੀ ਜੀ ਨਵੇਂ ਸ਼ਹਿਰ। ਉਹਨਾਂ ਨੇ ਸੁਰਿੰਦਰ ਚੰਦ ਜੀ ਐਸਪੀ ਸਾਹਿਬ ਨੂੰ ਮਾਰਕ ਕਰਤੀ ਜੀ। ਉੱਥੇ ਉਹ ਕੁਲਵਿੰਦਰ ਕੌਰ ਆਈ, ਉਹ ਕਹਿੰਦੀ ਜੀ 1 ਸਾਲ ਦੇ ਵਿੱਚ ਵਿੱਚ।
ਜਿਹੜੇ ਮੁੰਡੇ ਦੀ ਸੱਸ?
ਮੁੰਡੇ ਦੀ ਸੱਸ ਕੁਲਵਿੰਦਰ ਕੌਰ ਜੀ। ਤੇ ਉਹ ਕਹਿੰਦੀ ਜੀ 1 ਸਾਲ ਲਿਖਤੀ ਰੂਪ ਪੰਚਾਇਤੀ ਰਾਜੀਨਾਮਾ ਹੋਇਆ ਜੀ ਡੀਐਸਪੀ ਸਾਹਿਬ ਦੇ। ਉਹ ਕਹਿੰਦੀ ਜੀ 1 ਸਾਲ ਦੇ ਵਿੱਚ ਵਿੱਚ ਮੁੰਡੇ ਨੂੰ, ਮਨਪ੍ਰੀਤ ਸਿੰਘ ਨੂੰ ਤਾਂ ਉਹਦੇ ਬੇਟੇ ਨੂੰ ਵੀ ਅਸੀਂ ਬਾਹਰ ਭੇਜਾਂਗੇ, ਜੇ 1 ਸਾਲ 'ਚ ਨਾ ਭੇਜਿਆ ਤਾਂ ਅਸੀਂ ਤੁਹਾਡਾ 25 ਲੱਖ ਰੁਪਈਆ ਵਾਪਸ ਕਰ ਦੇਵਾਂਗੇ ਜੀ। ਉਹ ਤੋਂ ਬਾਅਦ ਜੀ ਉਹਨੇ ਮੁੜ ਕੇ ਮਨਪ੍ਰੀਤ ਸਿੰਘ ਨਾਲ 2 ਸਾਲ ਹੋ ਗਏ ਉਹਨੂੰ ਗਈ ਨੂੰ ਇੰਗਲੈਂਡ, ਉਹਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਆਪਣੇ ਬੇਟੇ ਨਾਲ ਕੀਤੀ ਹੈ ਜੀ। ਤੇ ਅਸੀਂ ਤਾਂ ਆਹੀ ਬੇਨਤੀ ਕਰਦੇ ਵੀ ਸਾਨੂੰ ਨਾ ਕਿਸੇ ਢੰਗ ਨਾਲ ਇਨਸਾਫ ਮਿਲ ਜਾਵੇ ਜੀ। ਸਾਨੂੰ ਲੁੱਟ ਕੇ ਲੈ ਗਏ ਜੀ ਉਹ, 25 ਲੱਖ ਰੁਪਈਆ ਲੈ ਗਏ ਜੀ ਸਾਡਾ ਲੁੱਟ ਕੇ ਤੇ ਬਰਬਾਦ ਕਰ ਗਏ ਸਾਨੂੰ ਜੀ ਉਹ।
ਹੁਣ ਤੁਸੀਂ ਦੁਬਾਰਾ ਦਿੱਤਾ ਐਪਲੀਕੇਸ਼ਨ? ਦੁਬਾਰਾ ਤੁਸੀਂ ਤੇ ਐਪਲੀਕੇਸ਼ਨ ਐਸਐਸਪੀ ਨੂੰ?
ਹਾਂਜੀ, ਉੱਥੇ ਫਿਰ ਉਹ ਡੀਐਸਪੀ ਸਾਹਿਬ ਨੂੰ ਮਾਰਕ ਹੋਈ ਸੀ, ਸੁਰਿੰਦਰ ਚਾਂਦ ਨੂੰ।
ਨਹੀਂ, ਸ਼ਾਬਾਸ਼ ਨੂੰ।
ਸਹਿਬਾਜ ਨੂੰ ਜੀ। ਤੇ ਉਹਨਾਂ ਨੇ ਫਿਰ ਪਰਚਾ ਦਰਜ ਕੀਤਾ ਜੀ।
ਅੱਛਾ ਜੀ।
ਤੇ ਹੁਣ ਪਰਚਾ ਦਰਜ ਹੋਇਆ ਜੀ, ਹੁਣ ਦੇਖੋ ਕੀ ਬਣਦਾ।
ਕਿਹਦੇ ਕੇ ਖਿਲਾਫ ਮਾਮਲਾ ਦਰਜ ਹੋਇਆ?
ਇਹ ਕੁਲਵਿੰਦਰ ਕੌਰ ਤੇ ਸੁਖਵਿੰਦਰ ਕੌਰ ਦੇ ਜੀ।
ਯਾਨੀ ਤੁਹਾਡੀ ਨੂੰਹ ਹੈ, ਉਹਦੇ ਨਾਲ ਮੁੰਡੇ ਦੀ ਸੱਸ?
ਹਾਂਜੀ, ਉਹਨਾਂ ਤੋਂ ਖਿਲਾਫ ਪਰਚਾ ਹਾਂ, ਮਾਂ ਧੀ ਤੋਂ ਜੀ।
ਮਾਂ ਧੀ ਦੇ ਖਿਲਾਫ?
ਉਹਦਾ ਜਿਹੜਾ ਉਹਦਾ ਡੈਡੀ ਆ, ਉਹ ਵੀ ਵਿੱਚੇ ਹੀ ਆ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਇਹਨਾਂ ਨੇ ਤਿੰਨਾਂ ਨੇ ਸਲਾਹ ਨਾਲ ਹੀ ਸਾਡੇ ਨਾਲ ਠੱਗੀ ਕੀਤੀ ਹੈ।
ਹੁਣ ਤੁਸੀਂ ਕੀ ਮੰਗ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਮੰਗਦੇ ਆ ਜੀ ਵੀ ਸਾਨੂੰ ਇਨਸਾਫ ਮਿਲ ਜਾਵੇ।
ਪੈਸਾ ਮੰਗਦੇ ਹੋ ਕਿ ਮੁੰਡਾ ਚਾਹੁੰਦਾ ਕਿ ਮੁੰਡਾ ਪੋਤਾ ਥੋੜਾ ਬਾਹਰ ਚਲ ਜਾਵੇ?
ਅਸੀਂ ਕਹਿੰਦੇ ਵੀ ਇਹਨਾਂ ਨੂੰ ਬਾਹਰ ਸੱਦ ਲਵੇ ਜੀ, ਜੇ ਨਹੀਂ ਪੈਸੇ ਦੇਣੇ ਜੀ, ਨਹੀਂ ਆਪਣੇ ਬੱਚਿਆਂ ਨੂੰ ਆ ਕੇ ਸਾਂਭੇ ਜੀ, ਇੱਥੇ ਆ ਕੇ ਜੀ।
ਉਹਦੇ 'ਚ ਇੱਕ ਮੁਕੱਦਮਾ ਦਰਜ ਹੋਇਆ ਜੀ 420 ਦਾ, ਬਾਅਦ ਇਨਕੁਆਰੀ। ਇਹ ਇੱਕ ਸੁਖਵਿੰਦਰ ਕੌਰ ਦੇ ਖਿਲਾਫ, ਸੁਖਵਿੰਦਰ ਕੌਰ ਪੁੱਤਰੀ ਅਮਰੀਕ ਸਿੰਘ, ਇੱਕ ਕੁਲਵਿੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਸੁੱਧੇ ਮਜਰੇ ਦੇ ਖਿਲਾਫ 25 ਲੱਖ ਦਾ ਲੈਣ ਦੇਣ ਦਾ ਹੋਇਆ।
ਇਹ ਕੀ ਬਾਹਰ ਭੇਜਣ ਦਾ ਸੀਗਾ, ਕਿਆ ਸੀਗਾ? ਪਤੀ ਪਤਨੀ ਸੀ, ਕਿਆ ਸੀਗਾ ਇਹਦਾ?
ਨਹੀਂ, ਉਹ ਦੂਜਾ ਹੀ ਰਿਸ਼ਤੇਦਾਰੀ ਚੋਂ ਦੂਜੇ ਲੱਗਦੇ ਆ।
ਠੀਕ ਹੈ।
ਆਪਸ ਚੋਂ ਕੁਛ ਲਿੰਕ ਇਹਨਾਂ ਦੇ ਰਿਸ਼ਤੇਦਾਰੀ।
ਹਾਂ।
ਉਹ ਜਿਹੜੀ ਸੁਖਵਿੰਦਰ ਕੌਰ ਹੈ ਨਾ, ਉਹ ਵਿਦੇਸ਼ ਇੰਗਲੈਂਡ ਜਾਇਆ ਜਾਂਦੀ ਸੀ। ਉਹਨੇ ਇੱਕ ਸਰਬਣ ਸਿੰਘ ਸਰਪੰਚ ਹੈ ਦੁਰਗਾਪੁਰ ਦਾ, ਜਿਹਨੂੰ ਭੋਲੂ ਕਹਿੰਦੇ, ਉਹ ਉਹਦਾ ਰਿਸ਼ਤੇਦਾਰ ਹੈ। ਉਹ ਤੋਂ ਉਹਨੇ ਕਹਿ ਦਿੱਤਾ ਵੀ ਮੈਨੂੰ ਵਿਦੇਸ਼ ਇੰਗਲੈਂਡ ਭੇਜ ਦਿਓ, ਮੈਂ ਫਿਰ ਇਕਰਾਰਨਾਮਾ ਵੀ ਕਰ ਲਿਆ ਵੀ ਵਾਪਸ ਕਰ ਦਾਂਗੇ। ਇੱਕ ਸਾਲ ਚ ਪੈਸੇ ਵਾਪਸ ਨਹੀਂ ਕੀਤੇ।
ਉਹ ਜਿਹੜਾ ਉਸਕਾ ਜਿਹੜਾ ਮੁੰਡਾ ਵੀ, ਘਰ ਵਾਲਾ ਵੀ ਇੱਥੇ ਹੀ ਹੈ ਉਸਕਾ?
ਹਾਂ, ਘਰ ਬੱਚਾ ਵੀ ਇੱਕ ਇੱਥੇ ਹੀ।
ਉਹਦਾ ਮੁੰਡਾ ਵੀ ਇੱਥੇ ਹੀ ਹੈ? ਹੁਣ ਕਹਿੰਦੇ ਕਿ ਕੁਝ ਦੱਸਿਆ ਉਹਨਾਂ ਨੇ ਲੜਕੀ ਵਾਲੇ, ਕੀ ਕਹਿੰਦੇ ਕੁੜੀ ਵਾਲੇ?
ਕੁੜੀ ਵਾਲੇ ਅਜੇ ਤਾਂ ਦੂਜਾ ਹੈ ਕੋਰਟ 'ਚ।
ਅੱਛਾ, ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ ਹੋ ਗਿਆ।
ਸੈਕਸ਼ਨ ਕੀ ਕੀ ਹੈ?
420।
402 ਬੰਦੇ ਖਿਲਾਫ ਹੈ?
ਦੋ ਬੰਦੇ।
ਇੱਕ ਕੁਲਵਿੰਦਰ ਕੌਰ, ਇੱਕ ਸੁਖਵਿੰਦਰ।
ਸੁਖਵਿੰਦਰ।
ਮਾਂ ਬੇਟੀ ਹੈ?
ਹਾਂ ਜੀ।
ਹੁਣ ਤਫਤੀਸ਼ ਚੱਲ ਰਹੀ ਹੈ ਆਪਣੀ?
ਹਾਂ ਜੀ, ਤਫਤੀਸ਼ ਚੱਲ।